ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਜ਼ਿਲ੍ਹਾ ਪਿੰਡ ਮਾਨਸਾ ਕਲਾਂ ਦੇ ਰਹਿਣ ਵਾਲੇ ਇੱਕ ਨਾਬਾਲਗ ਦੀਕਸ਼ਾ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਮਿਲੀ ਜਾਣਕਾਰੀ ਅਨੁਸਾਰ ਦੋਸ਼ੀ ਨੌਜਵਾਨ ਮੁੜ ਮੌੜ ਪੁਲਿਸ ਸਟੇਸ਼ਨ ਨੇ ਗ੍ਰਿਫਤਾਰ ਕਰ ਲਿਆ ਹੈ। ਉਸ ਦੀ ਪਛਾਣ ਵਜੋਂ ਤਲਵੰਡੀ ਸਾਬੋ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਮੌਕੇ ਉਹਨਾਂ ਦੱਸਿਆ ਕਿ ਤਲਵੰਡੀ ਸਾਬੋ ਵਿੱਚ ਦੁੱਧ ਦੀ ਡੇਅਰੀ ਚਲਾਉਂਦਾ ਸੀ। ਲਗਭਗ ਇੱਕ ਮਹੀਨੇ ਪਹਿਲਾਂ ਉਸ ਦੀ ਮ੍ਰਿਤਕ ਲੜਕੀ ਇੱਕ ਆਨਲਾਈਨ ਵੈਬਸਾਈਟ 'ਤੇ ਜਾਣ ਪਛਾਣ ਹੋਈ ਸੀ। ਉਹ ਲੜਕੀ ਦੇ ਨਾਮ ਮੋਬਾਈਲ ਤੇ ਨੰਬਰ ਤੇ ਪ੍ਰਾਪਤ ਕੀਤਾ ਤੇ ਉਸਨੇ ਫੋਨ ਕਰਨ ਲੱਗ ਪਿਆ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਨੌਜਵਾਨ ਮ੍ਰਿਤਕ ਨਾਬਾਲਗ ਨੂੰ ਵਾਰ-ਵਾਰ ਫੋਨ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਿਹਾ ਸੀ। ਇਸ ਕਾਰਨ ਨਾਬਾਲਗ ਲੜਕੀ ਨੇ ਇਹ ਕਦਮ ਚੁੱਕਿਆ ਹੈ। ਫਿਲਹਾਲ ਪੁਲਿਸ ਨੇ ਨੌਜਵਾਨ ਨੂੰ ਪੁਲਿਸ ਰਿਮਾਂਡ ਤੇ ਲੈ ਲਿਆ ਹੈ ਤੇ ਉਸ ਤੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਹੈ। ਨਾਬਾਲਗ ਲੜਕੀ ਨੂੰ ਇਸ ਕਾਰਨ ਤੰਗ ਕਰ ਰਿਹਾ ਸੀ ਕਿ ਉਸ ਦੇ ਪਿੰਡ ਮਾਨਸਾ ਕਲਾਂ ਦੇ ਰਹਿਣ ਵਾਲੀ ਮੌੜ ਮੰਡੀ ਕੰਪਿਊਟਰ ਕਲਾਸ ਵਿੱਚ ਕੰਪਿਊਟਰ ਸਿੱਖਣ ਲਈ ਆਉਂਦੀ ਸੀ। ਪਿਛਲੇ ਕੁਝ ਸਮੇਂ ਤੋਂ ਇੱਕ ਸ਼ਰਾਰਤੀ ਲੜਕੇ ਨੇ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਜਿਸ ਦੇ ਕਾਰਨ ਉਸਨੇ ਇਹ ਗੰਦੀਆਂ ਟਿੱਪਣੀਆਂ ਸ਼ੁਰੂ ਕਰ ਦਿੱਤੀਆਂ ਸੀ, ਜਿਸ 'ਤੇ ਪਰੇਸ਼ਾਨ ਹੋ ਕੇ ਲੜਕੀ ਨੇ 26 ਜੂਨ ਨੂੰ ਨੇੜਲੇ ਪਿੰਡ ਮੌੜ ਖੁਰਦ ਦੇ ਨੇੜੇ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਜਿਸ ਤੋਂ ਬਾਅਦ ਮੌੜਾ ਥਾਣਾ ਪੁਲਿਸ ਨੇ ਮ੍ਰਿਤਕ ਲੜਕੀ ਦੇ ਪਿਤਾ ਦੇ ਆਧਾਰ ਤੇ ਬਿਆਨਾਂ ਦੇ ਆਧਾਰ ਤੇ ਸ਼ਿਕਾਇਤ ਦਰਜ ਕਰਕੇ ਨੌਜਵਾਨ ਵਿਰੁੱਧ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਕੀ ਕਹਿੰਦੇ ਨਜ਼ਰ ਆਏ ਪੁਲਿਸ ਅਧਿਕਾਰੀ।
ਕੀ ਮਾਮਲਾ ਜੀ ਸਰ, ਜਿਹੜੀ ਪੁਲਿਸ ਦਾ?
ਇਹ ਕੱਲ੍ਹ ਸਾਡੇ ਕੋਲੇ ਨਾ ਰਾਮ ਕੁਮਾਰ ਪੁੱਤਰ ਰਤਨ ਚੰਦ ਵਾਸੀ ਮਾਨਸਾ ਕਲਾਂ ਨੇ, ਇਹਨਾਂ ਨੇ ਸਾਡੇ ਕੋਲੇ ਬਿਆਨ ਦਰਜ ਕਰਾਇਆ ਸੀ ਵੀ ਇਹਨਾਂ ਦੀ ਲੜਕੀ ਹੈ 17 ਕੁ ਸਾਲ ਦੀ ਦੀਕਸ਼ਾ, ਉਹ 12ਵੀਂ ਤੋਂ ਬਾਅਦ ਇੱਥੇ ਕੋਰਸ ਕਰਨ ਲੱਗੀ ਸੀਗੀ। ਕੋਈ ਯੂਨੀਕ ਕੰਪਿਊਟਰ ਸੈਂਟਰ ਕਰਕੇ ਕੋਰਸ ਇੱਥੇ ਹੈਗਾ, ਉੱਥੇ ਕੰਪਿਊਟਰ ਕੋਰਸ ਕਰਦੀ ਸੀ। ਇਹ ਪਰਸੋਂ 26 ਤਰੀਕ ਨੂੰ ਆਪਦੇ ਘਰੋਂ ਗਈ ਸੀਗੀ ਕੰਪਿਊਟਰ ਦਾ ਕੋਰਸ ਕਰਨ ਬਾਅਦ। ਪਰਸੋਂ ਮੌਸਮ ਖਰਾਬ ਹੋਣ ਕਰਕੇ ਇਹਦੇ ਫਾਦਰ ਨੇ ਇਹਨੂੰ ਕਹਿ ਤਾ ਵੀ ਆਪਣੇ ਚਾਚੇ ਰਮੇਸ਼ ਕੁਮਾਰ ਦੇ ਘਰ ਰੁਕ ਜਾਓ, ਟੀਚਰ ਕਲੋਨੀ ਰਹਿੰਦੇ। ਉਸ ਤੋਂ ਬਾਅਦ ਇਹ ਉੱਥੇ ਰਹੀ ਤੇ ਅਗਲੇ ਦਿਨ ਇਹਦੀ 11:30 ਵਜੇ ਕਲਾਸ ਹੁੰਦੀ ਹੈ ਤੇ 11:15 ਵਜੇ ਇਹ ਆਪਣੇ ਚਾਚਾ ਜੀ ਨੂੰ ਕਹਿ ਕੇ ਚਲੀ ਗਈ, ਮੈਂ ਉੱਥੇ ਕਲਾਸ ਲਾਉਣ ਜਾ ਰਹੀ ਹਾਂ। ਉਸ ਤੋਂ ਬਾਅਦ ਕਲਾਸ ਖਤਮ ਹੋਣ ਤੋਂ ਬਾਅਦ ਜਿਵੇਂ ਟਾਈਮ 'ਤੇ ਇਹਦੇ ਫਾਦਰ ਨੇ ਫੋਨ ਕਰਿਆ ਇਹਨੂੰ ਤੇ ਲੜਕੀ ਰਸਤੇ 'ਚ ਆ ਰਹੀ ਸੀਗੀ। ਉਸ ਤੋਂ ਬਾਅਦ ਇਹਦੇ ਫਾਦਰ ਦਾ ਕਿਤੇ ਸੰਪਰਕ ਟੁੱਟ ਗਿਆ ਲੜਕੀ ਨਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਭਾਲ ਸ਼ੁਰੂ ਕਰਨੀ ਕਰ ਦਿੱਤੀ ਤੇ ਉਸ ਤੋਂ ਬਾਅਦ ਇਹਨੂੰ ਪਤਾ ਲੱਗਿਆ ਇਹਦੇ ਫਾਦਰ ਨੂੰ ਜਿਹੜੀ ਲੜਕੀ ਦਾ ਬੈਗ ਹੈ ਉੱਥੇ ਕੋਟਲਾ ਬ੍ਰਾਂਚ ਨਹਿਰ ਕੋਲੇ ਤਲਵੰਡੀ ਸਾਬੋ ਰੋਡ 'ਤੇ ਪਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੜਕੀ ਦੀ ਡੈੱਡ ਬੋਡੀ ਕਰੀਬ 5-6 ਕਿਲੋਮੀਟਰ ਅੱਗੇ ਮਿਲ ਗਈ ਸੀਗੀ ਤੇ ਬਾਅਦ 'ਚ ਇਹਨਾਂ ਨੇ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਕੋਈ ਇੰਦਰਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਤਲਵੰਡੀ ਸਾਬੋ ਹੈ, ਜਿਹਦੇ ਨਾਲ ਸੰਪਰਕ 'ਚ ਸੀਗੀ ਲੜਕੀ, ਜਿਹਦੇ ਤੋਂ ਕਿ ਲੜਕੀ ਆਪਦਾ ਪਿੱਛਾ ਛੁਡਾਉਣਾ ਚਾਹੁੰਦੀ ਸੀ ਤੇ ਅਕਸਰ ਹੀ ਪਰੇਸ਼ਾਨ ਰਹਿੰਦੀ ਸੀਗੀ, ਜਿਸ ਕਰਕੇ ਇਹਨੇ ਉਹਦੇ ਤੋਂ ਕੱਲ੍ਹ ਤੰਗ ਆ ਕੇ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਬੱਚਾ ਹੈ?
ਇੱਕ ਜਾਣੇ ਤੇ ਪਰਚਾ ਹੋਇਆ ਜੀ, ਇੰਦਰਪ੍ਰੀਤ ਸਿੰਘ ਇਲੀਅਸ ਜਿੰਮੀ, ਪੁੱਤਰ ਅਮਰਜੀਤ ਸਿੰਘ, ਵਾਸੀ ਤਲਵੰਡੀ ਸਾਬੋ।
ਗ੍ਰਿਫਤਾਰ ਵੀ ਕਰ ਲਿਆ?
ਇਹਨੂੰ ਕੱਲ੍ਹ ਅਸੀਂ ਗ੍ਰਿਫਤਾਰ ਕਰ ਲਿਆ, ਅੱਜ ਇਹਨੂੰ ਪੇਸ਼ ਅਦਾਲਤ ਕਰਕੇ 2 ਦਿਨਾਂ ਦਾ ਰਿਮਾਂਡ ਲੈ ਲਿਆ।